ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਵਾਲਾ ਡਿਜ਼ਾਈਨ ਬਹੁਤ ਸੋਹਣਾ ਬਣਦਾ ਤੇ ਸੌਖਾ ਵੀ ਬਹੁਤ ਆ। ਸਿਰਫ ਇੱਕ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਬਣ ਜਾਂਦਾ ਹੈ। ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਜੀ ਸਿੱਧੀ ਸਾਈਡ, ਸਾਰੀ ਸਿਲਾਈ ਆਪਣੀ ਸਿੱਧੀ ਸਿੱਧੀ ਬਣਾ ਲੈਣੀ ਆ। ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾਏ ਨੇ, ਠੀਕ ਹੈ ਜੀ। ਦੋ ਕੁੰਡੇ ਆਪਾਂ ਨੇ ਐਕਸਟਰਾ ਰੱਖ ਲਏ ਨੇ, 22 ਕੁੰਡੇ ਪਾ ਲਏ ਨੇ ਆਪਾਂ ਨੇ। ਇਹ ਆਪਣੀ ਹੈਗੀ ਹੈ ਜੀ ਪਹਿਲੀ ਸਿਲਾਈ ਸਿੱਧੀ ਸਾਈਡ, ਇਹ ਸਾਰੀ ਆਪਾਂ ਨੇ ਸਿੱਧੀ ਸਿੱਧੀ ਬਣਾ ਲੈਣੀ ਆ। ਜਿਹੜੀਆਂ ਆਪਣੀਆਂ ਮਗਰਲੀਆਂ ਸਿਲਾਈਆਂ ਬਣਨੀਆਂ ਨੇ, ਉਹ ਸਾਰੀਆਂ ਹੀ ਆਪਣੀਆਂ ਪੁੱਠੀਆਂ ਪੁੱਠੀਆਂ ਬਣਨੀਆਂ ਨੇ, ਠੀਕ ਹੈ ਜੀ। ਸਿੱਧੀ ਸਿਲਾਈ 'ਚ ਆਪਣਾ ਡਿਜ਼ਾਈਨ ਬਣਨਾ, ਮਗਰਲੀਆਂ ਸਿਲਾਈਆਂ ਆਪਣੀਆਂ ਜਿੰਨੀਆਂ ਵੀ ਬਣਨੀਆਂ ਨੇ ਉਹ ਸਾਰੀਆਂ ਪੁੱਠੀਆਂ ਪੁੱਠੀਆਂ ਬਣ ਜਾਣੀਆਂ। ਹੁਣ ਆਪਣੀ ਆ ਗਈ ਦੂਜੀ ਸਿਲਾਈ ਪੁੱਠੀ ਸਾਈਡ, ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। ਹਾਂਜੀ, ਦੋ ਸਿਲਾਈਆਂ ਬਣ ਗਈਆਂ। ਤੀਜੀ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ, ਇਹ ਸਾਰੀ ਸਿਲਾਈ ਆਪਣੀ ਸਿੱਧੀ ਸਿੱਧੀ ਬਣਾਉਣੀ ਆ। ਤੀਜੀ ਸਿਲਾਈ ਵੀ ਆਪਾਂ ਨੇ ਸਾਰੀ ਸਿੱਧੀ ਸਿੱਧੀ ਬਣਾ ਲੈਣੀ ਆ। ਹਾਂਜੀ, ਤਿੰਨ ਸਿਲਾਈਆਂ ਬਣ ਗਈਆਂ। ਚੌਥੀ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ, ਇਹ ਸਾਰੀ ਸਿਲਾਈ ਵੀ ਆਪਾਂ ਨੇ ਪੁੱਠੀ ਪੁੱਠੀ ਬਣਾ ਲੈਣੀ ਆ। ਚੌਥੀ ਸਿਲਾਈ ਵੀ ਆਪਾਂ ਸਾਰੀ ਪੁੱਠੀ ਪੁੱਠੀ ਬਣਾ ਲੈਣੀ ਹੈ ਜੀ, ਧਾਗਾ ਆਪਣੀ ਸਾਈਡ ਰੱਖ ਕੇ।
ਹਾਂਜੀ, ਚਾਰ ਸਿਲਾਈਆਂ ਆਪਾਂ ਨੇ ਬਣਾ ਲਈਆਂ ਨੇ, ਦੋ ਸਿਲਾਈਆਂ ਆਪਾਂ ਨੇ ਸਿੱਧੀਆਂ, ਦੋ ਸਿਲਾਈਆਂ ਪੁੱਠੀਆਂ। ਠੀਕ ਆ ਜੀ। ਹੁਣ ਪੰਜਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਠੀਕ ਆ ਜੀ। ਦੋ ਕੁੰਡੇ ਇਹ, ਦੋ ਕੁੰਡੇ ਇਹ, ਦੋ ਕੁੰਡੇ ਆਪਾਂ ਇਹ ਛੱਡ ਕੇ ਅਤੇ ਦੋ ਕੁੰਡੇ ਆਹ ਇਹਨਾਂ ਦੇ ਸੈਂਟਰ 'ਚੋਂ ਦੀ ਆਪਾਂ ਨੇ 1, 2, 3, ਤੀਜੇ ਕੁੰਡੇ 'ਚੋਂ ਇੱਦਾਂ ਇੱਕ ਕੁੰਡਾ ਬਣਾ ਲੈਣਾ ਇਵੇਂ। ਠੀਕ ਆ ਜੀ। ਥੋੜ੍ਹਾ ਜਿਹਾ ਲੂਜ ਰੱਖਣਾ ਕੁੰਡਾ ਆਪਣੇ। ਹੁਣ ਆਪਾਂ ਨੇ ਚਾਰ ਕੁੰਡੇ ਬਣਾ ਲੈਣੇ ਨੇ ਸਿੱਧੇ, 1, 2, 3, 4। ਚਾਰ ਕੁੰਡੇ ਆਪਾਂ ਨੇ ਬਣਾ ਲਏ। ਹੁਣ ਆਪਣੇ ਉੱਥੇ ਹੀ ਇੱਕ ਵਾਰੀ ਫੇਰ ਇੱਦਾਂ ਇੱਦਾਂ ਸਿਲਾਈ ਪਾਉਣੀ ਹੈ, ਇੱਕ ਕੁੰਡਾ ਆਪਾਂ ਨੇ ਹੋਰ ਬਣਾ ਲੈਣਾ। ਠੀਕ ਹੈ ਜੀ। ਇਹਨੂੰ ਵੀ ਆਪਾਂ ਨੇ ਲੂਜ ਹੀ ਰੱਖਣਾ। ਹੁਣ ਆਪਣੇ ਆਹ ਦੋ ਕੁੰਡੇ ਛੱਡ ਕੇ ਸੈਂਟਰ 'ਚੋਂ 1, 2, 3, ਤੀਜੇ ਕੁੰਡੇ ਵਿੱਚ ਦੀ ਸਿਲਾਈ ਕੱਢਣੀ ਹੈ ਇੱਦਾਂ, ਇੱਕ ਕੁੰਡਾ ਆਪਾਂ ਨੇ ਬਣਾ ਲੈਣਾ। ਠੀਕ ਹੈ ਜੀ। ਹੁਣ ਚਾਰ ਕੁੰਡੇ ਆਪਣੇ ਸਿੱਧੇ ਬਣਾ ਲੈਣੇ ਨੇ, 1, 2, 3, 4। ਚਾਰ ਕੁੰਡੇ ਬਣਾ ਲਏ। ਹੁਣ ਆਪਾਂ ਨੇ ਜਿੱਥੋਂ ਪਹਿਲਾਂ ਕੁੰਡਾ ਬਣਾਇਆ ਸੀ ਉੱਥੇ ਫੇਰ ਸਿਲਾਈ ਇੱਦਾਂ ਪਾ ਕੇ ਇੱਕ ਕੁੰਡਾ ਆਪਾਂ ਨੇ ਹੋਰ ਬਣਾ ਲੈਣਾ ਇੱਦਾਂ। ਠੀਕ ਹੈ ਜੀ। ਇਹ ਕੁੰਡੇ ਨੂੰ ਵੀ ਆਪਾਂ ਨੇ ਲੂਜ ਰੱਖਣਾ। ਇਹੀ ਚਾਰ ਕੁੰਡੇ ਆਪਾਂ ਨੇ ਪੰਜਵੀਂ ਸਿਲਾਈ 'ਚ ਵਾਰ-ਵਾਰ ਰਿਪੀਟ ਕਰਨੇ ਨੇ। ਇਹ ਆਪਣੇ ਚਾਰ ਕੁੰਡੇ ਨੇ, ਦੇਖੋ ਜੀ, ਦੋ ਕੁੰਡੇ ਇੱਧਰ, ਦੋ ਕੁੰਡੇ ਇੱਧਰ ਛੱਡ ਕੇ ਆਪਣੇ ਸੈਂਟਰ 'ਚੋਂ 1, 2, 3, ਆਹ ਤੀਜੇ ਕੁੰਡੇ 'ਚੋਂ ਦੀ ਆਪਾਂ ਨੇ ਸਿਲਾਈ ਕੱਢਣੀ ਆ, ਇੱਕ ਕੁੰਡਾ ਇੱਦਾਂ ਬਣਾ ਲੈਣਾ। ਠੀਕ ਹੈ ਜੀ। ਕੁੰਡੇ ਨੂੰ ਥੋੜ੍ਹਾ ਜਿਹਾ ਲੂਜ ਰੱਖਣਾ ਹੈ ਅਤੇ ਚਾਰ ਕੁੰਡੇ ਆਪਾਂ ਨੇ ਸਿੱਧੇ ਬਣਾ ਲੈਣੇ ਆ, 1, 2, 3, 4। ਜਿੱਥੋਂ ਆਪਾਂ ਨੇ ਪਹਿਲਾਂ ਕੁੰਡਾ ਬਣਾਇਆ ਸੀ ਉੱਥੇ ਹੀ ਫੇਰ ਆਪਾਂ ਨੇ ਸਿਲਾਈ ਪਾਉਣੀ ਆ ਇੱਦਾਂ ਅਤੇ ਇੱਕ ਕੁੰਡਾ ਆਪਾਂ ਨੇ ਇੱਥੋਂ ਬਣਾ ਲੈਣਾ। ਠੀਕ ਹੈ ਜੀ। ਦੋ ਦੋ ਕੁੰਡੇ ਆਪਾਂ ਨੇ ਬਣਾ ਲਏ ਨੇ ਐਕਸਟਰਾ ਇੱਦਾਂ। ਹੁਣ ਫਿਰ ਆਪਾਂ ਨੇ ਦੋ ਕੁੰਡੇ ਛੱਡ ਕੇ 1, 2, 3, ਤੀਜੇ ਕੁੰਡੇ 'ਚੋਂ ਦੀ ਇੱਦਾਂ ਸਿਲਾਈ ਕੱਢਾਂਗੇ ਅਤੇ ਇੱਕ ਕੁੰਡਾ ਬਣਾ ਲਾਂਗੇ ਅਤੇ ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। 1, 2, 3, 4। ਚਾਰ ਕੁੰਡੇ ਆਪਾਂ ਨੇ ਸਿੱਧੇ ਬਣਾ ਲਏ। ਹੁਣ ਆਪਾਂ ਨੇ ਜਿੱਥੋਂ ਪਹਿਲਾਂ ਕੁੰਡਾ ਬਣਾਇਆ ਸੀ ਉੱਥੋਂ ਦੀ ਫੇਰ ਇੱਦਾਂ ਸਿਲਾਈ ਕੱਢਾਂਗੇ। ਠੀਕ ਆ ਜੀ। ਅਤੇ ਇੱਕ ਕੁੰਡਾ ਆਪਾਂ ਇੱਦਾਂ ਬਣਾ ਲਾਂਗੇ।
ਹੁਣ ਫੇਰ ਆਪਾਂ ਨੇ ਦੋ ਕੁੰਡੇ ਛੱਡ ਕੇ 1, 2, 3 ਇੱਥੋਂ ਦੀ ਸਿਲਾਈ ਕੱਢਣੀ ਆ, ਇੱਕ ਕੁੰਡਾ ਬਣਾ ਲੈਣਾ ਇੱਦਾਂ, ਇਹਨੂੰ ਲੂਜ ਰੱਖਣਾ, ਚਾਰ ਕੁੰਡੇ ਆਪਣੇ ਸਿੱਧੇ ਬਣਾ ਲੈਣੇ। 1, 2, 3, 4, ਚਾਰ ਕੁੰਡੇ ਬਣਾ ਲਏ, ਠੀਕ ਹੈ ਜੀ। ਹੁਣ ਆਪਣੇ ਉੱਥੋਂ ਦੀ ਫੇਰ ਸਿਲਾਈ ਕੱਢਣੀ ਆ ਜਿੱਥੋਂ ਦੀ ਆਪਣੇ ਕੁੰਡਾ ਪਹਿਲਾਂ ਬਣਾਇਆ ਇੱਦਾਂ, ਇੱਕ ਕੁੰਡਾ ਆਪਾਂ ਨੇ ਹੋਰ ਬਣਾ ਲੈਣਾ ਇੱਦਾਂ, ਠੀਕ ਹੈ ਜੀ। ਇਹ ਇੱਕ ਕੁੰਡਾ ਆਪਣਾ ਸਿੱਧਾ ਬਣਾ ਲਾਂਗੇ। ਇਹ ਆਪਣੀ ਪੰਜਵੀਂ ਸਿਲਾਈ ਸੀ, ਪੰਜਵੀਂ ਸਿਲਾਈ ਇੱਦਾਂ ਬਣਦਾ। ਆਪਣੀ ਆ ਗਈ ਹੈ ਜੀ ਛੇਵੀਂ ਸਿਲਾਈ, ਪੁੱਠੀ ਸਾਈਡ ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ। ਹੁਣ ਜਿਹੜਾ ਆਪਾਂ ਨੇ ਕੁੰਡਾ ਲੂਜ ਰੱਖਿਆ ਸੀ, ਅੱਡ ਬਣਾਇਆ, ਉਹਨੂੰ ਨਹੀਂ ਆਪਾਂ ਨੇ ਬੁਣਨਾ, ਠੀਕ ਹੈ ਜੀ। ਉਹਨੂੰ ਇੱਦਾਂ ਹੀ ਉਤਾਰ ਲੈਣਾ ਆਪਣੀ ਛੇਵੀਂ ਸਿਲਾਈ 'ਚ। ਆਹ ਚਾਰ ਕੁੰਡੇ ਆਪਾਂ ਬੁਣ ਲਾਂਗੇ, 3, 4। ਇਹ ਵਾਲੇ ਕੁੰਡੇ ਨੂੰ ਫੇਰ ਆਪਾਂ ਇੱਦਾਂ ਹੀ ਉਤਾਰ ਲੈਣਾ। ਇੱਕ ਆਹ ਕੁੰਡਾ ਆਪਣਾ, ਇਹ ਦੋ ਕੁੰਡੇ ਹੋ ਜਾਂਦੇ ਨੇ ਇੱਥੇ, ਇਹਨੂੰ ਵੀ ਇੱਦਾਂ ਹੀ ਉਤਾਰ ਲੈਣਾ। ਫਿਰ ਚਾਰ ਕੁੰਡੇ ਆਪਾਂ ਨੇ ਬੁਣ ਲੈਣੇ ਨੇ ਛੇਵੀਂ ਸਿਲਾਈ 'ਚ, ਠੀਕ ਹੈ ਜੀ। ਪੁੱਠੀ ਸਾਈਡ ਚਾਰ ਕੁੰਡੇ ਆਪਣੇ ਬਣਾ ਲਏ। ਜਿਹੜੇ ਆਪਣੇ ਕੁੰਡੇ ਸੀ, ਜਿਹੜੇ ਆਪਣੇ ਨਵੇਂ ਕੁੰਡੇ ਬਣਾਏ ਸੀ, ਉਹ ਨਹੀਂ ਬੁਣਨੇਗੇ ਆਪਣੇ, ਠੀਕ ਹੈ ਜੀ। ਇੱਕ ਕੁੰਡਾ ਇਹ ਤੇ ਇੱਕ ਕੁੰਡਾ ਇਹ ਵਾਲਾ, ਇਹ ਬਿਨਾਂ ਬੁਣੇ ਉਤਾਰ ਲੈਣੇ ਨੇ ਆਪਾਂ ਨੇ ਇੱਧਰ। ਹੁਣ ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਉਤਾਰ ਲਾਂਗੇ ਜੀ ਤੇ ਇਹ ਵਾਲੇ ਕੁੰਡੇ ਨੂੰ, ਠੀਕ ਹੈ ਜੀ। ਆਹ ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਆਹ ਕੁੰਡਾ ਵੀ ਨਹੀਂ ਆਪਾਂ ਨੇ ਬੁਣਨਾ, ਜਿਹੜੇ ਆਪਣੇ ਦੋ ਕੁੰਡੇ ਐਕਸਟਰਾ ਬਣਾਏ ਨੇ ਇਹ ਆਪਣੇ ਨਹੀਂ ਬੁਣਨੇ, ਠੀਕ ਹੈ ਜੀ। ਹੁਣ ਚਾਰ ਕੁੰਡੇ ਆਪਾਂ ਬਣਾ ਲਾਂਗੇ ਇੱਦਾਂ, ਇਹ ਕੁੰਡੇ ਨੂੰ ਇੱਦਾਂ ਹੀ ਉਤਾਰ ਲਾਂਗੇ ਅਤੇ ਇਹ ਕੁੰਡਾ ਆਪਾਂ ਬਣਾ ਲਾਂਗੇ, ਠੀਕ ਹੈ ਜੀ। ਇਹ ਆਪਣੀ ਸੀਗੀ ਛੇਵੀਂ ਸਿਲਾਈ। ਸੱਤਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਸੱਤਵੀਂ ਸਿਲਾਈ ਹੁਣ ਤੁਸੀਂ ਦੇਖੋ, ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾ ਲਿਆ, ਠੀਕ ਹੈ ਜੀ। ਇਹ ਵਾਲਾ ਕੁੰਡਾ ਜਿਹੜਾ ਆਪਣਾ, ਇਹਨੂੰ ਇੱਦਾਂ ਘੁਮਾ ਕੇ ਸਿੱਧਾ ਕਰ ਲਾਂਗੇ ਆਪਾਂ, ਇਹਦੇ ਵਿੱਚ ਦੀ ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ। ਇਹ ਕੁੰਡੇ ਨੂੰ ਨਹੀਂ ਬਣਾਉਣਾ ਆਪਾਂ ਨੇ। ਜਿਹੜੇ ਆਪਣੇ ਆਹ ਚਾਰ ਕੁੰਡੇ ਨੇ ਨਾ, ਆਹ ਚਾਰ ਕੁੰਡੇ, ਇਹਨਾਂ 'ਚੋਂ ਪਹਿਲਾ ਕੁੰਡਾ ਆਪਾਂ ਨੇ ਸਿੱਧਾ ਬਣਾ ਲੈਣਾ ਇੱਦਾਂ, ਠੀਕ ਹੈ ਜੀ। ਇਹ ਕੁੰਡੇ ਨੂੰ ਉਤਾਰ ਦੇਣਾ। ਹੁਣ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ ਜੀ, ਠੀਕ ਆ। ਹੁਣ ਜਿਹੜਾ ਆਹ ਕੁੰਡਾ ਆਪਣੇ ਬਿਨਾਂ ਬੁਣੇ ਉਤਾਰਿਆ ਸੀ, ਪਹਿਲਾਂ ਸਿਲਾਈ 'ਚ ਬੁਣਿਆ ਸੀ ਨਾ, ਇੱਕ ਐਕਸਟਰਾ ਬਣਾਇਆ ਸੀ, ਉਹਨੂੰ ਇਹਦੇ ਕੁੰਡੇ ਤੋਂ ਦੀ ਆਪਾਂ ਇੱਦਾਂ ਉਤਾਰ ਦੇਣਾ, ਠੀਕ ਹੈ ਜੀ। ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਾਂਗੇ। ਦੇਖੋ ਇੱਦਾਂ ਬਣ ਜੂਗਾ ਇਹ। ਹੁਣ ਉੱਦਾਂ ਹੀ ਆਹ ਕੁੰਡੇ ਨੂੰ ਆਪਾਂ ਸਿੱਧਾ ਕਰ ਲਾਂਗੇ ਇੱਦਾਂ। ਆਹ ਵਿੱਚ ਦੀ ਜਿਹੜਾ ਆਹ ਚਾਰ ਕੁੰਡੇ ਆਪਣੇ ਸਿੱਧੇ, ਆਹ ਵਾਲਾ ਕੁੰਡਾ ਨਾ, ਇਹ ਵਾਲਾ, ਇਹਨੂੰ ਆਪਾਂ ਇਹਦੇ ਵਿੱਚ ਦੀ ਇੱਦਾਂ ਬੁਣ ਲਾਂਗੇ ਇੱਦਾਂ ਸਿੱਧਾ। ਹੁਣ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹੁਣ ਆਹ ਕੁੰਡਾ ਜਿਹੜਾ ਆਪਣਾ, ਇਹਨੂੰ ਇੱਦਾਂ ਉਤਾਰ ਦਾਂਗੇ ਅਤੇ ਇਹ ਕੁੰਡੇ ਨੂੰ ਵੀ ਸਿੱਧਾ ਬਣਾ ਲਾਂਗੇ, ਠੀਕ ਹੈ ਜੀ। ਇਹ ਸੱਤਵੀਂ ਸਿਲਾਈ ਆ ਆਪਣੀ।
ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਸਕੀਵੀ ਤੇ ਬਹੁਤ ਹੀ ਪਿਆਰਾ ਲੱਗਦਾ, ਪਰ ਇਹ ਵਾਲਾ ਡਿਜ਼ਾਈਨ ਆਪਾਂ ਹਰੇਕ ਚੀਜ਼ 'ਤੇ ਪਾ ਸਕਦੇ ਹਾਂ, ਕੋਟੀ ਸਵਾਟਰ 'ਤੇ ਵੀ ਪਾ ਸਕਦੇ ਹਾਂ, ਪਰ ਸਕੀਵੀ 'ਤੇ ਜ਼ਿਆਦਾ ਉੱਠਦਾ ਇਹ ਵਾਲਾ ਡਿਜ਼ਾਈਨ। ਆ ਲਓ ਜੀ, ਸੱਤਵੀਂ ਸਿਲਾਈ ਆਪਣੀ ਬਣ ਗਈ ਆ, ਠੀਕ ਆ ਜੀ। ਅੱਠਵੀਂ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ। ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬਣਾ ਲੈਣੀ ਆ, ਧਾਗਾ ਆਪਣੀ ਸਾਈਡ ਰੱਖ ਕੇ। ਹਾਂਜੀ, ਨੌਵੀਂ ਸਿਲਾਈ ਆ ਗਈ ਸਿੱਧੀ ਸਾਈਡ। ਇਹ ਸਿਲਾਈ ਆਪਣੀ ਪੁੱਠੀ ਬਣਾ ਲਈ ਆ, ਨੌਵੀਂ ਸਿਲਾਈ, ਠੀਕ ਹੈ ਜੀ। ਇਹ ਸਾਰੀ ਸਿਲਾਈ ਆਪਾਂ ਨੇ ਪੁੱਠੀ ਪੁੱਠੀ ਬਣਾਉਣੀ ਹੈ ਸਿੱਧੀ ਸਾਈਡ। 10 ਸਿਲਾਈਆਂ 'ਚ ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਂਦਾ ਹੈ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆ। ਇਹ ਆਪਣੀ ਸਿੱਧੀ ਸਾਈਡ ਆ ਗਈ ਨੌਵੀਂ ਸਿਲਾਈ। 10ਵੀਂ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ ਜੀ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। ਲਓ ਜੀ, 10 ਸਿਲਾਈਆਂ ਬਣ ਗਈਆਂ ਤੇ ਆਪਣਾ ਜਿਹੜਾ ਡਿਜ਼ਾਈਨ ਆ ਉਹ ਵੀ ਬਣ ਗਿਆ। ਜਦੋਂ ਆਪਾਂ ਵਾਰ-ਵਾਰ 10 ਸਿਲਾਈਆਂ ਬਣਾਉਂਦੇ ਹਾਂ ਤੇ ਜਿਹੜਾ ਆਪਣਾ ਡਿਜ਼ਾਈਨ ਆ ਇੱਦਾਂ ਬਣਦਾ। ਦੇਖੋ ਬਣਿਆ ਹੋਇਆ ਕਿੰਨਾ ਸੋਹਣਾ ਲੱਗਦਾ ਹੈ, ਠੀਕ ਹੈ ਜੀ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਆਪਣਾ ਇੱਦਾਂ ਬਣਦਾ ਤੇ ਸਿੱਧੀ ਸਾਈਡ ਆਪਣੀ ਇੱਦਾਂ ਬਣਦੀ ਆ। ਸਕੀਵੀ 'ਤੇ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਇਹ ਵਾਲਾ ਡਿਜ਼ਾਈਨ। ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।
ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ।